ਇਲਾਕੇ ਨੇ ਜਿੱਥੇ Internet ਠੱਪ ਰਹੇਗਾ। ਤਾਂ 24 ਫਰਵਰੀ ਤੱਕ ਦੱਸ ਦਈਏ ਕਿ Internet ਸਰਵਿਸ ਠੱਪ ਰਹੇਗੀ। ਕੇਂਦਰੀ ਗ੍ਰਹਿ ਮੰਤਰਾਲੇ ਦੇ ਆਦੇਸ਼ਾਂ ਦੇ ਤਹਿਤ ਇਹ ਰੋਕ ਲਗਾਈ ਗਈ ਹੈ। ਹਾਲੇ ਤੱਕ ਪੰਜਾਬ ਦੇ 3 ਜ਼ਿਲ੍ਹਿਆਂ ਦੇ ਕੁਝ ਇਲਾਕਿਆਂ ਦੇ ਵਿੱਚ ਹੀ ਦੱਸ ਦਈਏ ਕਿ Internet ਬੰਦ ਸੀ ਔਰ ਉਸ ਦੇ ਵਿੱਚ ਪਟਿਆਲਾ, ਸੰਗਰੂਰ ਅਤੇ ਫਤਿਹਗੜ੍ਹ ਸਾਹਿਬ ਸੀ। ਪਰ ਹੁਣ ਜੋ ਜਾਣਕਾਰੀ ਮਿਲ ਰਹੀ ਹੈ ਕਿ 7 ਜ਼ਿਲ੍ਹੇ ਨੇ, 7 ਜ਼ਿਲ੍ਹਿਆਂ ਦੇ ਕੁਝ ਇਲਾਕੇ ਨੇ ਜਿਹੜੇ ਕਿ ਬਾਰਡਰਾਂ ਦੇ ਨਾਲ ਲੱਗਦੇ ਨੇ, ਯਾਨੀ ਕਿ ਹਰਿਆਣਾ ਬਾਰਡਰ ਦੇ ਨਾਲ ਲੱਗਦੇ ਨੇ, ਤਾਂ ਉਹਨਾਂ ਦੇ ਵਿੱਚ Internet ਠੱਪ ਰਹੇਗਾ। ਤਾਂ ਵੱਡੀ ਖਬਰ ਆਮ ਲੋਕਾਂ ਦੇ ਨਾਲ ਜੁੜੀ ਹੋਈ ਹੈ, ਅਹਿਮ ਖਬਰ ਹੈ, ਕਿਉਂਕਿ Internet ਦਾ ਜ਼ਿਕਰ ਕੀਤਾ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ Internet ਜਿਹੜਾ ਹੈ ਉਹ ਹਰ ਪਾਸੇ ਲੋੜ ਹੁੰਦੀ ਹੈ। ਬੇਸ਼ੱਕ ਉਹ ਬੱਚਿਆਂ ਦੀ ਪੜ੍ਹਾਈ ਦਾ ਜ਼ਿਕਰ ਕਰ ਲਈਏ, ਆਨਲਾਈਨ ਪੇਮੈਂਟ ਕਰਨੀ ਹੋਵੇ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਅਪਡੇਟ ਰਹਿਣਾ ਹੋਵੇ ਜਾਂ ਫਿਰ ਹੋਰ ਜਿਹੜੀਆਂ ਜ਼ਰੂਰਤਾਂ ਨੇ ਰੋਜ਼ਾਨਾ ਦੀ, ਜੇਕਰ ਕੋਈ ਆਫਿਸ ਜਾ ਰਿਹਾ ਹੈ, ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਦਾ ਹੈ, WhatsApp group ਬਣੇ ਹੋਏ ਨੇ, ਤਾਂ ਹਮੇਸ਼ਾ ਜਿਹੜਾ ਐਕਟਿਵ ਰਹਿਣ ਦੀ ਲੋੜ ਹੁੰਦੀ ਹੈ, ਤਾਂ Internet ਦੀ ਜਿਹੜੀ ਹੈ ਉਹ ਬੇਹੱਦ ਲੋੜ ਹੈ। ਤਾਂ ਅੱਜ ਦੇ ਸਮੇਂ ਦੇ ਵਿੱਚ ਜੇਕਰ ਅਜਿਹੀ ਖਬਰ ਆ ਰਹੀ ਹੈ, ਹਾਲਾਂਕਿ ਇਹ ਵੀ ਜਾਣਕਾਰੀ ਅਸੀਂ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਵਾਂਗੇ ਕਿ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਕਿਹੜੇ-ਕਿਹੜੇ ਇਲਾਕੇ ਜਿਹੜੇ ਨੇ ਉਹ ਪ੍ਰਭਾਵਿਤ ਹੋਣਗੇ। ਅਮਨ ਭਾਰਦਵਾਜ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਅਮਨ, ਕੀ ਕੁਝ ਜਾਣਕਾਰੀ ਹੈ, ਕਿਹੜੇ ਜ਼ਿਲ੍ਹਿਆਂ ਦੇ ਕਿਹੜੇ ਇਲਾਕੇ ਪ੍ਰਭਾਵਿਤ ਹੋਣ ਜਾ ਰਹੇ ਨੇ?
ਗੁਰਜੋਤ, ਦੇਖੋ, ਇਹ 7 ਜ਼ਿਲ੍ਹੇ ਮੁੱਖ ਤੌਰ ਤੇ ਨੇ ਜਿੱਥੇ Internet ਜਿਹੜਾ ਹੈ ਉਹ 24 ਫਰਵਰੀ ਤੱਕ ਬੰਦ ਰਹੇਗਾ। ਔਰ ਇਹ 7 ਜ਼ਿਲ੍ਹੇ, ਕਿਉਂਕਿ ਇਸ ਤੋਂ ਪਹਿਲਾਂ 11 ਪੁਲਿਸ ਸਟੇਸ਼ਨ ਸੀਗੇ 3 ਜ਼ਿਲ੍ਹਿਆਂ ਦੇ, ਯਾਨੀ ਕਿ ਪਟਿਆਲਾ, ਸੰਗਰੂਰ ਔਰ ਨਾਲ ਐਡਜੋਇਨਿੰਗ ਜਿਹੜੇ ਜ਼ਿਲ੍ਹੇ ਨੇ, ਮਾਨਸਾ ਤੱਕ ਕਹਿ ਸਕਦੇ ਹਾਂ, ਤਾਂ ਉਹ 3 ਜ਼ਿਲ੍ਹਿਆਂ ਤੱਕ ਅਸਰ ਸੀਗਾ।
ਹੂੰ
ਲੇਕਿਨ ਹੁਣ ਇਸ ਨੂੰ ਵਧਾ ਕੇ ਜੋ 16 ਫਰਵਰੀ ਦੇ ਨਵੇਂ ਆਰਡਰ ਹੋਏ ਨੇ ਔਰ MHA ਵੱਲੋਂ ਇਹ ਆਰਡਰ ਕੀਤੇ ਗਏ ਨੇ, 1885 ਦਾ ਟੈਲੀਗ੍ਰਾਫ ਐਕਟ ਹੈ ਜਿਸ ਅੰਦਰ ਪਬਲਿਕ ਸੇਫਟੀ ਔਰ ਐਮਰਜੈਂਸੀ ਜਿਹੜੇ ਰੂਲਸ ਨੇ, ਉਸ ਅੰਦਰ ਇਹ ਫੈਸਲਾ ਲਿਆ ਗਿਆ ਹੈ ਔਰ ਉਸ ਅੰਦਰ Internet ਬੰਦ ਕਰਦੇ ਹੋਏ ਪੰਜਾਬ ਦੇ 7 ਜ਼ਿਲ੍ਹੇ ਨੇ ਜਿਸ ਦੇ ਅੰਦਰ 24 ਫਰਵਰੀ ਤੱਕ Internet ਬੰਦ ਕੀਤਾ ਗਿਆ।
ਹੂੰ
ਔਰ ਉਹ 7 ਜ਼ਿਲ੍ਹੇ ਜਿਹੜੇ ਨੇ ਉਸ 'ਚ ਬਠਿੰਡਾ, ਮੋਹਾਲੀ, ਸ਼੍ਰੀ ਫਤਿਹਗੜ੍ਹ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਔਰ ਸੰਗਰੂਰ, ਬਠਿੰਡਾ, ਪਟਿਆਲਾ, ਡਿਸਟ੍ਰਿਕਟ ਮਾਨਸਾ, ਇਹ 7 ਜ਼ਿਲ੍ਹੇ ਨੇ।
ਹੂੰ ਹੂੰ
ਕਿਉਂਕਿ ਇਹਨਾਂ ਦੇ ਜਿਹੜੇ ਪੁਲਿਸ ਸਟੇਸ਼ਨ ਨੇ, ਪੁਲਿਸ ਸਟੇਸ਼ਨ ਜਿਵੇਂ Shambhu police station, Julka police station, Pasian, Patran, Shatrana, Samana, Ghanaur, Devigarh ਅਤੇ ਬਲਬਹਿਰਾ ਜਿਹੜਾ ਹੈ, ਬਲਹਿਰਾ, ਇਹ ਪਟਿਆਲੇ ਜ਼ਿਲ੍ਹੇ ਦੇ ਨੇ।
ਹੂੰ ਹੂੰ ਹੂੰ
ਉਸ ਤੋਂ ਇਲਾਵਾ ਪੁਲਿਸ ਸਟੇਸ਼ਨ ਲਾਲੜੂ ਮੋਹਾਲੀ ਜ਼ਿਲ੍ਹੇ ਦਾ, ਪੁਲਿਸ ਸਟੇਸ਼ਨ ਸੰਗਤ ਬਠਿੰਡਾ ਜ਼ਿਲ੍ਹੇ ਦਾ, ਕਲਿਆਂਵਾਲੀ ਮੁਕਤਸਰ ਜ਼ਿਲ੍ਹੇ ਦਾ, ਔਰ ਉਸ ਤੋਂ ਇਲਾਵਾ ਸਰਦੂਲਗੜ੍ਹ ਅਤੇ ਪੁਲਿਸ ਸਟੇਸ਼ਨ ਭੋਹਾ ਡਿਸਟ੍ਰਿਕਟ ਮਾਨਸੇ ਦਾ, ਖਨੌਰੀ, ਮੂਨਕ, ਲਹਿਰਾ, ਸੁਨਾਮ ਅਤੇ ਛੈਜੜੀ ਜਿਹੜਾ ਹੈ ਉਹ ਸੰਗਰੂਰ ਜ਼ਿਲ੍ਹੇ ਦਾ ਅਤੇ ਪੁਲਿਸ ਸਟੇਸ਼ਨ ਫਤਿਹਗੜ੍ਹ ਸਾਹਿਬ।
ਹੂੰ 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 ਬਿਲਕੁਲ ਅਮਨ, ਬਣੇ ਰਹੋ।
ਤਾਂ ਯਾਨੀ ਕਿ ਇਹ ਕੁੱਲ 20।
ਇੱਕ ਵਾਰ ਜੋ ਤੁਸੀਂ ਜਾਣਕਾਰੀ ਦੇ ਰਹੇ ਹੋ, ਇੱਕ ਵਾਰ ਦਰਸ਼ਕਾਂ ਤੱਕ ਅਸੀਂ ਪਹੁੰਚਾ ਦਈਏ ਪੂਰੀ ਡਿਟੇਲ ਜਿਹੜੀ ਹੈ ਉਹ ਦੱਸ ਦਈਏ ਕਿ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ Internet ਬੰਦ ਰਹਿਣ ਵਾਲਾ ਹੈ। ਤਾਂ 7 ਜ਼ਿਲ੍ਹੇ ਪ੍ਰਭਾਵਿਤ ਹੋਣ ਜਾ ਰਹੇ ਨੇ। ਦੱਸ ਦਈਏ ਕਿ Internet ਸੇਵਾਵਾਂ ਬੰਦ ਰਹਿਣਗੀਆਂ ਪਟਿਆਲਾ ਦੇ ਸ਼ੰਭੂ, ਜੁਲਕਾ, ਪਾਸੀਆਂ, ਪਾਤੜਾਂ, ਸ਼ੁਤਰਾਣਾ, ਸਮਾਣਾ, ਘਨੌਰ, ਦੇਵੀਗੜ੍ਹ, ਬਲਭੇੜਾ, ਮੋਹਾਲੀ ਦੇ ਵਿੱਚ ਲਾਲੜੂ, ਬਠਿੰਡਾ ਦੇ ਵਿੱਚ ਸੰਗਤ, ਮੁਕਤਸਰ ਸਾਹਿਬ ਦੇ ਵਿੱਚ ਕਿਲਾਂਵਾਲੀ, ਮਾਨਸਾ ਦੇ ਵਿੱਚ ਸਰਦੂਲਗੜ੍ਹ, ਭੋਆ, ਸੰਗਰੂਰ ਚ ਖਨੌਰੀ, ਮੁਣਕ, ਲਹਿਰਾ, ਸੁਨਾਮ, ਛਾਜਲੀ ਔਰ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇੰਟਰਨੈਟ ਜਿਹੜਾ ਹੈ ਉਹ ਬੰਦ ਰਹੇਗਾ। 7 ਜ਼ਿਲ੍ਹੇ ਪ੍ਰਭਾਵਿਤ ਹੋ ਰਹੇ ਨੇ ਅਮਨ, ਔਰ ਇਹ ਬੇਹੱਦ ਅਹਿਮ ਹੈ ਕਿ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਇਹ ਚਿੱਠੀ ਜਾਰੀ ਕੀਤੀ ਗਈ ਹੈ ਜੋ ਅਸੀਂ ਦਿਖਾ ਰਹੇ ਹਾਂ। ਚਿੱਠੀ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ ਅਮਨ?
ਬਿਲਕੁਲ, ਕਿਉਂਕਿ ਇਸ ਤੋਂ ਪਹਿਲਾਂ 10 ਅਤੇ 12 ਫਰਵਰੀ ਨੂੰ ਵੀ ਇਸ ਤਰੀਕੇ ਦੇ ਆਰਡਰ ਜਿਹੜੇ ਨੇ ਉਹ ਕੇਂਦਰੀ ਗ੍ਰਹਿ ਵਿਭਾਗ ਨੇ, ਹੋਮ ਮਿਨਿਸਟਰੀ ਨੇ ਕੱਢੇ ਸੀ। ਔਰ ਇਸ ਦਾ ਅਸੀਂ ਜ਼ਿਕਰ ਵੀ ਇਸੇ ਕਰਕੇ ਕਰ ਰਹੇ ਕਿਉਂਕਿ ਕਈ ਵਾਰ ਇਹ ਕਿਹਾ ਜਾਂਦਾ ਹੈ ਕਿ ਲਾਅ ਐਂਡ ਆਰਡਰ ਜਾਂ ਸ਼ਾਇਦ ਪੰਜਾਬ ਸਰਕਾਰ ਇਹ ਕਰ ਰਹੀ ਹੈ, ਲੇਕਿਨ ਇਹ 1885 ਦਾ ਐਕਟ ਹੈ ਪਬਲਿਕ ਐਮਰਜੈਂਸੀ ਅਤੇ ਪਬਲਿਕ ਸੇਫਟੀ ਦਾ, ਔਰ ਉਸ ਅੰਦਰ ਇਹ ਟੈਲੀਗ੍ਰਾਫ ਐਕਟ ਹੈ, ਉਸ ਅੰਦਰ ਇਹ ਜਿਹੜੇ ਨੇ ਆਰਡਰ ਚਿੱਠੀ 'ਚ ਲਿਖਿਆ ਹੋਇਆ ਕਿ ਕੀਤੇ ਗਏ ਨੇ। ਔਰ ਉਸ ਨੂੰ ਪਬਲਿਕ ਸੇਫਟੀ ਨੂੰ ਜਾਂ ਪਬਲਿਕ ਐਮਰਜੈਂਸੀ ਨੂੰ ਧਿਆਨ 'ਚ ਰੱਖਦੇ ਹੋਏ 20 ਪੁਲਿਸ ਸਟੇਸ਼ਨ ਜਿਹੜੇ 7 ਜ਼ਿਲ੍ਹਿਆਂ ਦੇ 20 ਪੁਲਿਸ ਸਟੇਸ਼ਨ ਨੇ ਜਿੱਥੇ ਜਿਹਦੀ ਜੁਰੀਡਿਕਸ਼ਨ ਦੇ ਅੰਦਰ ਇੰਟਰਨੈਟ ਬੰਦ ਰਹੇਗਾ। ਤਾਂ ਜੇਕਰ ਖਾਸ ਕਰਕੇ ਕਿਉਂਕਿ ਇਹ ਪੰਜਾਬ ਦੇ ਲੋਕਾਂ ਨਾਲ ਜੁੜੀ ਹੋਈ ਅਹਿਮ ਜਾਣਕਾਰੀ ਹੈ ਔਰ ਸਕੂਲਾਂ ਦਾ ਬੋਰਡ ਐਗਜ਼ਾਮਸ ਹੈ, ਤਮਾਮ ਕੰਮ ਅਜਿਹੇ ਨੇ ਜਿਹੜੇ ਇੰਟਰਨੈਟ ਦੇ ਜ਼ਰੀਏ ਹੁੰਦੇ ਨੇ, ਤਾਂ ਤੁਹਾਡਾ ਜੇਕਰ ਪਿੰਡ ਜਾਂ ਸ਼ਹਿਰ ਇਸ ਪੁਲਿਸ ਸਟੇਸ਼ਨ ਦੇ ਦਾਇਰੇ 'ਚ ਪੈਂਦਾ ਹੈ ਇਸ ਪਾਰਟਿਕੂਲਰ 7 ਜ਼ਿਲ੍ਹਿਆਂ 'ਚ, ਤਾਂ ਤੁਹਾਡਾ ਇੰਟਰਨੈਟ ਬੰਦ ਰਹੇਗਾ। ਔਰ ਉਸ ਦਾ ਪ੍ਰਬੰਧ ਤੁਸੀਂ ਮਤਲਬ ਲੋਕ ਖਾਸ ਕਰਕੇ ਪਹਿਲਾਂ ਕਰ ਸਕਦੇ ਨੇ, ਕਿਉਂਕਿ ਇਹ 24 ਫਰਵਰੀ ਤੱਕ ਦੇ ਹੁਕਮ ਨੇ ਔਰ ਕਿਉਂਕਿ ਇਹ ਸਾਰਾ ਕੁਝ ਇਸ ਕਰਕੇ ਹੈ ਕਿ ਕਿਸਾਨੀ,
ਦੇਖੋ, ਦੋ ਸਵਾਲ ਹੈ ਅਮਨ। ਇੱਕ ਤਾਂ ਬੇਹੱਦ ਅਹਿਮ ਹੈ ਕਿ ਸੀਐਮ ਨੇ ਵੀ ਇਸ ਦਾ ਜ਼ਿਕਰ ਕੀਤਾ ਸੀ ਪਿਛਲੀ ਮੀਟਿੰਗ ਦੇ ਵਿੱਚ ਕਿ ਜਦੋਂ ਇੰਟਰਨੈਟ ਬੰਦ ਹੋਏ ਨੇ ਤਾਂ ਸੁਭਾਵਿਕ ਤੌਰ ਤੇ ਬਹੁਤ ਵੱਡੇ ਪੱਧਰ ਤੇ ਵਿਦਿਆਰਥੀਆਂ ਨੂੰ ਸਮੱਸਿਆ ਆ ਰਹੀ ਹੈ, ਬਾਕੀ ਤਾਂ ਹੈ ਹੀ ਹੈ। ਔਰ ਦੂਜਾ ਜ਼ਿਕਰ ਜਿਹੜਾ ਹੈ ਉਹ ਇਹ ਹੋ ਰਿਹਾ ਹੈ ਕਿ 19 ਫਰਵਰੀ ਤੱਕ ਦੇਖੋ ਹਰਿਆਣਾ 'ਚ ਇੰਟਰਨੈਟ ਬੰਦ ਕੀਤਾ ਗਿਆ ਸਰਕਾਰ ਦੇ ਵੱਲੋਂ, ਪਰ ਪੰਜਾਬ 'ਚ 24 ਫਰਵਰੀ ਬਹੁਤ ਵੱਡਾ ਸਵਾਲ ਹੈ ਔਰ ਕਾਰਨ ਕੀ ਹੋ ਸਕਦਾ ਹੈ?
ਕਿਉਂਕਿ ਇਸ ਦਾ ਜੇ ਕਹੀਏ ਇੱਕ ਸੈਂਟਰ ਪੁਆਇੰਟ ਪੰਜਾਬ ਬਣਿਆ ਹੋਇਆ ਹੈ, ਤਾਂ ਐਮਐਚਏ ਨੂੰ ਹੋ ਸਕਦਾ ਇਹ ਲੱਗਦਾ ਹੈ ਕਿ ਪੰਜਾਬ ਦੇ ਕਿਸਾਨ ਨੇ ਜਾਂ ਪੰਜਾਬ ਤੋਂ ਹੀ ਇਹ ਜ਼ਿਆਦਾਤਰ ਤੁਸੀਂ ਦੇਖੋ ਜਿਹੜੇ ਬਾਰਡਰ ਬੰਦ ਨੇ ਜਾਂ ਕਿਸਾਨ ਬੈਠੇ ਵੀ ਨੇ, ਚਾਹੇ ਉੱਥੇ ਹਰਿਆਣੇ ਵਾਲੇ ਆ ਕੇ ਕੁਝ ਕਿਸਾਨ ਬੈਠੇ ਹੋਣ, ਤਾਂ ਬੈਠੇ ਪੰਜਾਬ 'ਚ ਨੇ।
ਹੂੰ ਹੂੰ
ਚਾਹੇ ਤੁਸੀਂ ਖਨੌਰੀ ਬਾਰਡਰ ਦੀ ਗੱਲ ਕਰ ਲਓ, ਸ਼ੰਭੂ ਬਾਰਡਰ ਦੀ ਗੱਲ ਕਰ ਲਓ, ਇਹਨਾਂ 7 ਜ਼ਿਲ੍ਹਿਆਂ 'ਚ ਜਿੱਥੇ ਜਿੱਥੇ ਜਥੇਬੰਦੀਆਂ, ਜਿਵੇਂ ਉਗਰਾਹਾਂ ਜਥੇਬੰਦੀ ਨੇ ਐਲਾਨ ਕੀਤਾ, ਤਾਂ ਮਾਲਵਾ ਬੈਲਟ ਨੂੰ ਬਹੁਤ ਜ਼ਿਆਦਾ ਉੱਥੇ ਇਫੈਕਟ ਉਸਦਾ ਹੈਗਾ। ਔਰ ਇਹ ਜ਼ਿਲ੍ਹੇ ਵੀ ਜਿਹੜੇ ਨੇ ਜ਼ਿਆਦਾਤਰ ਮਾਲਵੇ ਜ਼ਿਲ੍ਹੇ 'ਚ ਇਸ ਦਾ ਬਹੁਤ ਅਸਰ ਹੈ ਔਰ ਕਿਸਾਨ ਜਿਹੜੇ ਆਪਣੇ ਆਪ ਨੂੰ ਆਰਗੇਨਾਈਜ਼ ਕਰ ਰਹੇ ਨੇ, ਇਕੱਠ ਕਰ ਰਹੇ ਨੇ, ਸੜਕ ਜਾਂ ਰੇਲ ਰੋਕ ਰਹੇ ਨੇ, ਉਹ ਵੀ ਪੰਜਾਬ 'ਚ ਹੀ ਹੈ।
ਹੂੰ
ਤਾਂ ਇਸ ਕਰਕੇ ਜਿਹੜਾ ਮੁੱਢ ਪੰਜਾਬ ਹੈ, ਤਾਂ ਪੰਜਾਬ ਦੇ ਉੱਤੇ ਖਾਸ ਕਰਕੇ ਇਸ 7 ਜ਼ਿਲ੍ਹਿਆਂ 'ਚ ਲੰਬੇ ਟਾਈਮ ਲਈ 24 ਫਰਵਰੀ ਤੱਕ, ਕਿਉਂਕਿ ਹਲੇ 5 ਤੋਂ 7 ਦਿਨ ਦਾ ਟਾਈਮ ਹੈਗਾ ਹੈ, ਤਾਂ 24 ਫਰਵਰੀ ਤੱਕ ਪੰਜਾਬ 'ਚ ਇਸ ਕਰਕੇ ਜ਼ਿਆਦਾ ਐਕਸਟੈਂਡਡ ਹੋ ਸਕਦਾ ਹੈ।
ਹੂੰ
ਔਰ ਜਦੋਂ ਤੱਕ ਸਿਚੁਏਸ਼ਨ ਕਿਉਂਕਿ ਬੈਟਰ ਨਹੀਂ ਹੁੰਦੀ, ਕਿਉਂਕਿ ਕਿਸਾਨ ਜਿਹੜੇ ਧਰਨੇ ਤੇ ਡਟੇ ਹੋਏ ਨੇ, ਤਾਂ ਉਹ ਵੀ ਜਿੱਥੇ ਬੈਰੀਕੇਟਿੰਗ ਤੇ ਬੈਠੇ ਹੋਏ ਨੇ, ਤਾਂ ਉਹਨਾਂ ਦੀ ਮੀਟਿੰਗ ਅੱਜ ਕਿਉਂਕਿ ਐਤਵਾਰ ਦੇ ਦਿਨ ਸ਼ਾਮ ਨੂੰ ਤੈਅ ਕੀਤੀ ਗਈ ਹੈ।
ਹੂੰ ਹੂੰ ਹੂੰ
ਤਾਂ ਅੱਜ
ਬਿਲਕੁਲ, ਤੁਸੀਂ ਮੀਟਿੰਗ ਦਾ ਜ਼ਿਕਰ ਕਰ ਰਹੇ ਹੋ ਅਮਨ, ਬਣੇ ਰਹੋ। ਜਿਹੜੇ ਦਰਸ਼ਕ ਸਾਡੇ ਨਾਲ ਹੁਣੇ-ਹੁਣੇ ਜੁੜੇ ਨੇ ਉਹਨਾਂ ਤੱਕ ਅਸੀਂ ਅਹਿਮ ਖਬਰ ਪਹੁੰਚਾ ਦਈਏ। ਸੋ ਦੱਸ ਦਈਏ ਕਿ ਹੁਣ ਤੱਕ ਸਿਰਫ 3 ਜ਼ਿਲ੍ਹੇ ਪ੍ਰਭਾਵਿਤ ਸੀ, ਯਾਨੀ ਕਿ ਜਿੱਥੇ ਇੰਟਰਨੈਟ ਬੰਦ ਸੀ, ਤਾਂ ਪਟਿਆਲਾ, ਸੰਗਰੂਰ ਔਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੁਣ ਤੱਕ ਇੰਟਰਨੈਟ ਬੰਦ ਸੀ। ਪਰ ਵੱਡੀ ਖਬਰ ਹਾਲ ਹੀ ਦੀ ਇਹ ਸਾਹਮਣੇ ਆ ਰਹੀ ਹੈ ਕਿ 24 ਫਰਵਰੀ ਤੱਕ 7 ਜ਼ਿਲ੍ਹਿਆਂ ਦੇ ਵਿੱਚ ਕੁਝ ਇਲਾਕੇ ਨੇ ਜਿਹੜੇ ਪ੍ਰਭਾਵਿਤ ਹੋਣਗੇ ਜਿੱਥੇ Internet ਬੰਦ ਕਰ ਦਿੱਤਾ ਗਿਆ। ਕੇਂਦਰੀ ਗ੍ਰਹਿ ਮੰਤਰਾਲੇ ਦੇ ਆਦੇਸ਼ਾਂ ਦੇ ਤਹਿਤ ਇਹ ਰੋਕ ਲਗਾਈ ਗਈ ਹੈ ਔਰ ਇਹ ਵੀ ਦੱਸ ਦਿੰਦੇ ਹਾਂ ਕਿ ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜਾ-ਕਿਹੜਾ ਇਲਾਕਾ ਪ੍ਰਭਾਵਿਤ ਹੋਣ ਜਾ ਰਿਹਾ ਹੈ। ਪਟਿਆਲਾ ਜ਼ਿਲ੍ਹੇ ਦੇ ਵਿੱਚ ਸ਼ੰਭੂ, ਜੁਲਕਾ, ਪਾਸੀਆਂ, ਪਾਤੜਾਂ, ਸ਼ੁਤਰਾਣਾ, ਸਮਾਣਾ, ਘਨੌਰ, ਦੇਵੀਗੜ੍ਹ, ਬਲਭੇੜਾ ਪ੍ਰਭਾਵਿਤ ਹੋਏਗਾ। Internet ਬੰਦ ਰਹੇਗਾ 24 ਫਰਵਰੀ ਤੱਕ। ਮੋਹਾਲੀ ਦੇ ਵਿੱਚ ਲਾਲੜੂ ਦੇ ਵਿੱਚ ਇਹ Internet ਬੰਦ ਹੋਏਗਾ। ਬਠਿੰਡਾ ਦੇ ਵਿੱਚ ਸੰਗਤ ਇਲਾਕਾ ਹੈ ਔਰ ਮੁਕਤਸਰ ਸਾਹਿਬ ਦੇ ਵਿੱਚ ਕਿੱਲਾਂਵਾਲੀ, ਮਾਨਸਾ ਦੇ ਵਿੱਚ ਸਰਦੂਲਗੜ੍ਹ ਔਰ ਭੋਆ ਦੇ ਵਿੱਚ Internet ਬੰਦ ਰਹੇਗਾ 24 ਫਰਵਰੀ ਤੱਕ। ਔਰ ਸੰਗਰੂਰ ਦੇ ਵਿੱਚ ਖਨੌਰੀ, ਮੂਣਕ, ਲਹਿਰਾ, ਸੁਨਾਮ, ਛਾਜਲੀ ਇਲਾਕਾ ਪ੍ਰਭਾਵਿਤ ਹੋਏਗਾ, Internet ਬੰਦ ਰਹੇਗਾ। ਔਰ ਫਤਿਹਗੜ੍ਹ ਸਾਹਿਬ ਇਲਾਕਾ ਵੀ, ਜ਼ਿਲ੍ਹਾ ਵੀ ਜਿਹੜਾ ਹੈ ਪ੍ਰਭਾਵਿਤ ਹੋਏਗਾ, ਉੱਥੇ ਵੀ Internet 24 ਫਰਵਰੀ ਤੱਕ ਬੰਦ ਰਹੇਗਾ। ਅਮਨ ਮੇਰੇ ਸਹਿਯੋਗੀ ਜੁੜੇ ਹੋਏ ਨੇ। ਅਮਨ, ਜ਼ਿਕਰ ਮੀਟਿੰਗ ਦਾ ਤੁਸੀਂ ਕਰ ਰਹੇ ਹੋ, ਸਵਾਲ ਬੇਹੱਦ ਅਹਿਮ ਹੈ। ਅੱਜ ਦੀ ਦੇਖੋ ਮੀਟਿੰਗ ਹੋਣ ਜਾ ਰਹੀ ਹੈ, ਕਿਸਾਨ ਕਹਿ ਰਹੇ ਨੇ ਕਿ ਸਾਨੂੰ ਪੂਰੀ ਉਮੀਦ ਹੈ ਸੁਖਦ ਖਬਰ ਮਿਲੇਗੀ ਔਰ ਕਿਤੇ ਨਾ ਕਿਤੇ ਹੱਲ ਹੋ ਜਾਏਗਾ। ਕੀ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਹੱਲ ਹੁੰਦਾ ਹੈ ਤਾਂ ਫਿਰ ਇਹ ਜਿਹੜਾ ਪ੍ਰਭਾਵਿਤ ਕੀਤਾ ਗਿਆ ਨੈਟ ਨੂੰ, ਉਸ ਨੂੰ ਲੈ ਕੇ ਥੋੜਾ ਸੋਚਿਆ ਜਾ ਸਕਦਾ, ਜਾਂ ਫਿਰ ਜ਼ਿਕਰ ਕੀਤਾ ਜਾਵੇ ਮੀਟਿੰਗ ਦਾ ਕਿ ਘੱਟ ਉਮੀਦਾਂ ਜਤਾਈਆਂ ਜਾ ਰਹੀਆਂ ਨੇ ਜਿਸ ਤਰੀਕੇ ਦੀਆਂ ਦੋ ਬੇਹੱਦ ਅਹਿਮ ਮੰਗਾਂ ਨੇ?
ਦੇਖੋ, ਚੌਥੇ ਗੇੜ ਦੀ ਗੁਰਜੋਤ ਮੀਟਿੰਗ ਹੈ ਔਰ ਇਸ ਦੇ ਅੰਦਰ ਚਾਹੇ ਪਿਛਲਾ ਰੇੜਕਾ ਬਣਿਆ ਹੋਇਆ ਹੈ, ਕੋਈ ਸਿੱਟਾ ਨਹੀਂ ਨਿਕਲਿਆ, ਪਰ ਅੱਜ ਦੀ ਮੀਟਿੰਗ ਤੋਂ ਉਮੀਦ ਜ਼ਰੂਰ ਹੈ।
ਹੂੰ
ਕਿਸਾਨਾਂ ਦਾ ਸਿੱਧੇ ਤੌਰ ਤੇ ਕਿਸਾਨ ਲੀਡਰਾਂ ਦਾ ਇਹ ਕਹਿਣਾ ਹੈ ਕਿ ਅਸੀਂ ਐਮਐਸਪੀ ਤੇ ਪੱਕੇ ਤੌਰ ਤੇ ਹੱਲ ਚਾਹੁੰਦੇ ਹਾਂ। ਦੂਜੇ ਪਾਸੇ ਕੋਈ ਨਾ ਕੋਈ ਪੋਲੀਟੀਕਲ ਸਟੇਟਮੈਂਟ ਵੀ ਸਾਹਮਣੇ ਆ ਜਾਂਦੀ ਹੈ ਔਰ ਅੱਜ ਕਿਉਂਕਿ ਚੌਥੇ ਗੇੜ ਦੀ ਮੀਟਿੰਗ ਹੈ ਤਾਂ ਉਸ ਤੇ ਉਮੀਦਾਂ ਜ਼ਰੂਰ ਨੇ, ਲੇਕਿਨ ਇਹਨਾਂ ਇਸ਼ੂਜ਼ ਤੇ ਜਿਵੇਂ ਪਿਛਲੀ ਮੀਟਿੰਗ 'ਚ ਤੁਹਾਡੇ ਯਾਦ ਹੋਏਗਾ ਕਿ ਜਦੋਂ ਪਿਛਲੀ ਮੀਟਿੰਗ ਹੋਈ ਤਾਂ ਜਿਹੜੇ ਕਿਸਾਨ ਲੀਡਰਾਂ ਦੇ ਅਕਾਊਂਟ ਬੰਦ ਕੀਤੇ ਗਏ, ਟਵਿੱਟਰ ਤੇ ਵਿਦਹੈਲਡ ਕੀਤਾ ਗਿਆ, ਤਾਂ ਉਹਨਾਂ ਦਾ ਮੁੱਦਾ 1 ਘੰਟਾ ਡਿਸਕਸ ਹੋਇਆ।
ਹੂੰ ਹੂੰ
ਸਭ ਤੋਂ ਪਹਿਲਾਂ ਜਾ ਕੇ ਉਹੀ ਮਸਲਾ ਸਰਵਣ ਸਿੰਘ ਪੰਧੇਰ ਨੇ ਚੱਕਿਆ ਔਰ ਉਸ ਤੋਂ ਬਾਅਦ ਕੁਝ ਅਕਾਊਂਟ ਜਿਹੜੇ ਨੇ ਔਰ ਉਹਨਾਂ ਨੂੰ ਚਲਾਇਆ ਵੀ ਗਿਆ, ਰਿਜ਼ਿਊਮ ਵੀ ਕੀਤੇ ਗਏ।
ਹੂੰ
ਤਾਂ ਜੇਕਰ ਇਹ, ਕਿਉਂਕਿ ਇਹ 7 ਜ਼ਿਲ੍ਹਿਆਂ 'ਚ ਇਹ ਤਾਂ ਕਿਹਾ ਨਹੀਂ ਜਾ ਸਕਦਾ ਕਿ ਸਾਰੇ ਕਿਸਾਨ ਹੀ ਬੈਠੇ ਹੋਏ ਨੇ ਜਾਂ Internet ਨਾਲ ਕਿਸਾਨਾਂ ਨੂੰ ਹੀ ਫਰਕ ਪਏਗਾ, ਆਮ ਲੋਕਾਂ ਦਾ ਵੀ ਜਿਹੜਾ ਹੈ ਉਹ ਜਨਜੀਵਨ ਇਸ ਨਾਲ ਜ਼ਰੂਰ ਹਿੱਲਦਾ ਹੈ।
ਹੂੰ ਹੂੰ ਹੂੰ
ਤਾਂ ਇਹ ਕਿਸਾਨਾਂ ਲਈ ਵੀ ਕੰਸਰਨ ਹੈ ਔਰ ਸਰਕਾਰ ਲਈ ਵੀ ਹੈ, ਚਾਹੇ ਪੰਜਾਬ ਜਾਂ ਕੇਂਦਰ ਕੋਈ ਵੀ ਸਰਕਾਰ ਹੋਵੇ ਤਾਂ ਉਹਨਾਂ ਲਈ ਵੀ ਇਹ ਕੰਸਰਨ ਜ਼ਰੂਰ ਹੈ, ਕਿਉਂਕਿ ਕਈ ਅਜਿਹੇ ਕੰਮ ਨੇ ਜਿਹੜੇ ਕੇਂਦਰ ਨੇ ਵੀ ਐਗਜ਼ੀਕਿਊਟ ਕਰਨੇ ਹੁੰਦੇ ਨੇ ਤਾਂ ਉਹ ਵੀ Internet ਦੇ ਜ਼ਰੀਏ ਬਿਹਤਰ ਤਰੀਕੇ ਤੇ ਹੋ ਸਕਦੇ ਨੇ।
ਹੂੰ
ਤਾਂ ਪਰ ਪ੍ਰਾਇੋਰਟੀ ਜ਼ਰੂਰ ਸਰਕਾਰ ਜਾਂ ਐਮਐਚਏ ਦੇ ਕੇ ਚੱਲ ਰਹੀ ਹੈ ਕਿ ਕਿਸਾਨਾਂ ਦੇ ਲਈ ਜਾਂ ਕੋਈ ਇਸ ਤਰੀਕੇ ਦੀ ਉੱਥੇ ਕੋਈ ਪਬਲਿਕ ਜਾਂ ਜਿਹੜੀ ਪਬਲਿਕ ਸੇਫਟੀ ਹੈ, ਪਬਲਿਕ ਐਮਰਜੈਂਸੀ ਹੈ, ਉਸ ਨੂੰ ਧਿਆਨ 'ਚ ਰੱਖਦੇ ਹੋਏ ਆਰਡਰ ਕੀਤੇ ਗਏ ਨੇ।
ਹੂੰ
ਲੇਕਿਨ ਇਹ ਕਿਸਾਨ ਆਗੂਆਂ ਵੱਲੋਂ ਹੋ ਸਕਦਾ ਕਿ ਅੱਜ ਦੀ ਮੀਟਿੰਗ 'ਚ ਇਹ ਮੁੱਦਾ ਚੁੱਕਿਆ ਜਾਏ।
ਹੂੰ
ਔਰ ਜਿਹੜੀ ਮੀਟਿੰਗ ਦੀ ਅੱਜ ਤੱਕ ਦੀ ਗੱਲ ਹੈ ਜੇ ਕੀ ਇਹ ਤਾਂ 4 ਮੀਟਿੰਗਾਂ 'ਚ ਮੁੱਖ ਤੌਰ ਤੇ ਐਮਐਸਪੀ C2+50, ਕਿਉਂਕਿ ਹੁਣ A2+FL ਲਾਗੂ ਹੈ ਤਾਂ C2+50 ਲਾਗੂ ਕਰਾਉਣਾ ਹੈ, ਐਮਐਸਪੀ ਤੇ ਪੱਕੇ ਤੌਰ ਤੇ ਗਰੰਟੀ, ਕਿਉਂਕਿ ਪਿਛਲੀ ਮੀਟਿੰਗਾਂ 'ਚ ਇਹ ਚਰਚਾ ਸੈਂਟਰ ਨੇ ਕਹੀ ਕਿ ਕਮੇਟੀ ਬਣਾ ਦਿੱਤੀ ਜਾਂਦੀ ਹੈ ਕਿਉਂਕਿ ਮੰਡੀਆਂ ਤੇ ਅਪਲਿਫਟਿੰਗ ਕਿਵੇਂ ਕੀਤੀ ਜਾਏਗੀ।
ਹੂੰ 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 ਠੀਕ ਹੈ। ਹੂੰ ਹੂੰ
ਐਮਐਸਪੀ ਚਲੋ ਲਿਖਤੀ ਤੌਰ ਤੇ ਜਾਰੀ ਕਰ ਦਿੱਤਾ ਜਾਏਗਾ, ਲੇਕਿਨ ਮੰਡੀਆਂ ਦਾ ਪ੍ਰਬੰਧ ਜਾਂ ਬਾਕੀ ਪ੍ਰਬੰਧ ਵੀ ਨਾਲ ਜੁੜੇ ਹੋਏ ਨੇ ਔਰ ਬਾਕੀ ਸਟੇਟਸ ਵੀ ਹੈ ਪੰਜਾਬ ਤੋਂ ਇਲਾਵਾ, ਹਰਿਆਣੇ ਤੋਂ ਇਲਾਵਾ, ਉੱਥੇ ਐਮਐਸਪੀ ਦਾ ਕਿਸ ਤਰੀਕੇ ਦਾ ਫਰਕ ਹੈ। ਐਮਐਸਪੀ ਸਰਕਾਰ ਗਰੰਟੀ ਦੇ ਦੇਗੀ, ਲੇਕਿਨ ਅਪਲਿਫਟਿੰਗ ਦੀ ਗਰੰਟੀ।
ਬਿਲਕੁਲ ਵੱਡਾ ਵਿਸ਼ਾ ਹੈ ਅਮਨ, ਵੱਡਾ ਵਿਸ਼ਾ ਹੈ, ਪਰ ਇਹ ਬੇਹੱਦ ਅਹਿਮ ਖਬਰ ਹੈ ਇਸ ਦੇ ਵਿਚਾਲੇ ਕਿ 24 ਫਰਵਰੀ ਤੱਕ 7 ਜ਼ਿਲ੍ਹੇ ਪ੍ਰਭਾਵਿਤ ਹੋਣਗੇ ਜਿੱਥੇ ਇੰਟਰਨੈਟ ਨਹੀਂ ਚੱਲੇਗਾ। ਪੰਜਾਬ ਦੀ ਇਹ ਖਬਰ ਹੈ, ਪੰਜਾਬ ਦੇ ਵਿੱਚ ਇਹ ਜਿਹੜਾ ਐਲਾਨ ਹੈ ਉਹ ਲਾਗੂ ਹੋਣ ਜਾ ਰਿਹਾ। ਬਹੁਤ ਬਹੁਤ ਸ਼ੁਕਰੀਆ ਅਮਨ ਤਮਾਮ ਜਾਣਕਾਰੀ ਲਈ। ਤਾਂ ਮੋਟੇ ਤੌਰ ਤੇ ਇੱਕ ਵਾਰ ਦੱਸ ਦਈਏ ਕਿ ਪਟਿਆਲਾ ਜ਼ਿਲ੍ਹਾ ਹੈ ਉਹ ਪਹਿਲਾਂ ਹੀ ਸੀ, ਮੋਹਾਲੀ ਦੇ ਵਿੱਚ ਹੁਣ ਲਾਲੜੂ ਦੇ ਵਿੱਚ 24 ਫਰਵਰੀ ਤੱਕ ਜਿਹੜਾ ਇੰਟਰਨੈਟ ਬੰਦ ਹੋਏਗਾ ਔਰ ਬਠਿੰਡਾ, ਮੁਕਤਸਰ ਸਾਹਿਬ, ਮਾਨਸਾ, ਸੰਗਰੂਰ ਅਤੇ ਫਤਿਹਗੜ੍ਹ ਸਾਹਿਬ, ਤਾਂ ਇਹ ਜ਼ਿਲ੍ਹੇ ਜਿਹੜੇ ਨੇ ਇਹਨਾਂ ਦੇ ਕੁਝ ਇਲਾਕੇ ਪ੍ਰਭਾਵਿਤ ਹੋਣ ਜਾ ਰਹੇ।
ਜੋ ਪੰਜਾਬ ਸਰਕਾਰ ਨਾਲ ਸੰਬੰਧਿਤ ਵਿਸ਼ੇ ਨੇ, ਜਿਵੇਂ ਕਿ ਸੈਂਟਰ ਸਰਕਾਰ ਨੇ ਸਾਡੇ 3 ਜ਼ਿਲ੍ਹਿਆਂ ਦੇ ਵਿੱਚ ਸੰਗਰੂਰ, ਜਿਹਦੇ ਵਿੱਚ ਖਨੌਰੀ ਆਉਂਦਾ, ਬਾਰਡਰ ਆਉਂਦਾ, ਪਟਿਆਲਾ ਜੀ ਸ਼ੰਭੂ ਵੀ ਆਉਂਦਾ, ਤੇ ਇੱਕ ਆਪਣਾ ਫਤਿਹਗੜ੍ਹ ਸਾਹਿਬ, ਸੈਂਟਰ ਸਰਕਾਰ ਨੇ ਚਿੱਠੀ ਕੱਢ ਕੇ, ਕਿਉਂਕਿ ਉਹਨਾਂ ਦੇ ਅਧੀਨ ਆ ਜਾਂਦਾ, ਉਹਨਾਂ ਨੇ ਸਾਡਾ ਇੰਟਰਨੈਟ ਬੰਦ ਕਰਾਤਾ। ਬੱਚਿਆਂ ਦੇ ਪੇਪਰ ਨੇ, ਆਨਲਾਈਨ ਪੜ੍ਹਾਈਆਂ ਨੇ ਅੱਜ ਕੱਲ੍ਹ, ਬੱਚਿਆਂ ਦਾ ਕੀ ਕਸੂਰ ਹੈ? ਤੇ ਤੁਸੀਂ ਸਾਡੇ ਜ਼ਿਲ੍ਹੇ ਇੱਧਰਲੇ ਕਿਉਂ ਬੰਦ ਕਰਤੇ? ਜਦ ਕਿ ਕਿਸਾਨ ਜਿਹੜੇ ਨੇ ਉਹ ਬਾਰਡਰਾਂ 'ਤੇ ਹੀ ਬੈਠੇ ਨੇ, ਕੋਈ ਐਦਾਂ ਦੀ ਗੱਲ ਨਹੀਂ ਹੈਗੀ। ਇੰਟਰਨੈਟ ਨਾਲ ਸੰਬੰਧਿਤ ਜਾਂ ਕੋਈ ਪੰਜਾਬ ਨਾਲ ਸੰਬੰਧਿਤ ਕੋਈ ਵੀ ਵਿਸ਼ਾ ਹੈ, ਉਹਦੀ ਇਮੀਡੀਏਟਲੀ ਅਸੀਂ ਡੀਜੀਪੀ ਸਾਹਿਬ ਨੂੰ ਕਹਿਤਾ, ਕੋਈ ਐਦਾਂ ਦਾ ਕੋਈ ਵਿਸ਼ਾ ਹੈਗਾ ਜਿਹੜਾ ਪੰਜਾਬ ਸਟੇਟ ਦਾ, ਉਹ ਅਸੀਂ ਹੱਲ ਕਰ ਦਾਂਗੇ।